ਸਵਾਲ ਨੰਬਰ 52 ਦਾ ਜਵਾਬ ਏ ਵੀ ਗੋਰੇ ਰੰਗ ਦਾ ਜੇਹੜਾ ਬਲਦ ਹੁੰਦਾ ਸੀ ਨਾ, ਲਾਲ ਰੰਗ ਦੇ ਬਲਦ ਨੂੰ ਗੋਰੇ ਰੰਗ ਦਾ ਬਲਦ ਕਹਿੰਦੇ ਸੀਗੇ, ਗੋਰਾ ਬਲਦ। ਤੇ ਇਹ ਮੈਂ ਕੱਲ੍ਹ ਵੀ ਦੱਸਿਆ ਸੀ ਵੀ ਸਾਡੇ ਇੱਕ ਰਿਸ਼ਤੇਦਾਰਾਂ ਦੀ ਅੱਲ ਪਈ ਹੋਈ ਸੀ ਗੋਰੇ ਬਲਦਾਂ ਵਾਲੇ। ਉਹ ਜੇ ਬੱਸਾਂ ਵਾਲਿਆਂ ਨੂੰ ਕਹਿਣਾ ਨਾ ਵੀ ਉਹਨਾਂ ਦੀ ਢਾਣੀ ਤੇ ਜਾਣਾ ਗੋਰੇ ਬਲਦਾਂ ਵਾਲਿਆਂ ਦੀ, ਤੇ ਉਹਨਾਂ ਨੇ ਉੱਥੇ ਲਾਹ ਜਾਣਾ। ਤੇ ਅਜ ਦਾ ਸਵਾਲ ਏ ਵੀ ਪਹਿਲਾਂ ਆਪਾਂ ਨਾ ਨਿੱਕੇ ਹੁੰਦੇ ਇੱਕ ਸ਼ਬਦ ਆਮ ਹੀ ਮਾਵਾਂ ਤੋਂ ਸੁਣਦੇ ਹੁੰਦੇ ਸੀ, ਘੋਏ ਦੇਣਾ, ਵੀ ਕੀ ਘੋਏ ਦੇਈ ਜਾਨਾ ਏਂ। ਇਹ ਕਾਹਦੇ ਲਈ ਕਿਹਾ ਜਾਂਦਾ ਸੀਗਾ ਸ਼ਬਦ? ਤੇ ਸਵਾਲ ਦਾ ਜਵਾਬ ਜ਼ਰੂਰ ਦਿਆ ਕਰੋ, ਤਾਂਕਿ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਅਲੋਪ ਹੁੰਦੇ ਸ਼ਬਦਾਂ ਦਾ ਨਾ ਪਤਾ ਲੱਗ ਸਕੇ ਵੀ ਇਹ ਵੀ ਕਦੇ ਆਪਣੇ ਸੱਭਿਆਚਾਰ 'ਚ ਰਹੇ ਨੇ। ਪੰਜਾਬੀ ਦਾ ਸੱਭਿਆਚਾਰ ਬਹੁਤ ਅਮੀਰ ਏ। ਹੁਣ ਦੂਜੀਆਂ ਭਾਸ਼ਾਵਾਂ 'ਚ ਨਾ ਕਈ ਵਾਰੀ ਇੱਕੋ ਕੰਮ ਵਾਸਤੇ ਹੀ, ਕਈ ਕੰਮਾਂ ਵਾਸਤੇ ਇੱਕੋ ਸ਼ਬਦ ਬੋਲਿਆ ਜਾਂਦਾ। ਆਪਣੇ ਹਰ ਕੰਮ ਵਾਸਤੇ ਨਾ ਅੱਡ ਅੱਡ ਸ਼ਬਦ ਹੁੰਦੇ ਨੇ। ਤੇ ਸਵਾਲ ਇੱਕ ਵਾਰ ਫਿਰ ਵੀ ਨਿੱਕੇ ਹੁੰਦੇ ਨਾ ਇੱਕ ਆਮ ਹੀ ਆਪਾਂ ਸ਼ਬਦ ਸੁਣਦੇ ਹੁੰਦੇ ਸੀ ਮਾਵਾਂ ਕੋਲੋਂ, ਵਡੀਆਂ ਭੈਣਾਂ ਕੋਲੋਂ ਵੀ ਕੀ ਘੋਏ ਦੇਈ ਜਾਨਾ, ਮੈਨੂੰ ਦੱਸ ਕੀ ਏ। ਇਹ ਘੋਏ ਦੇਣਾ ਜਿਹੜਾ ਸ਼ਬਦ ਏ, ਇਹ ਕਾਹਦੇ ਲਈ ਵਰਤਿਆ ਜਾਂਦਾ ਸੀਗਾ?